ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ, ਭੈਣਾਂ, ਭਰਾਵਾਂ ਅਤੇ ਮਾਵਾਂ ਨੂੰ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sarkar E Khalsa ਤੇ, ਜਿੱਥੇ ਗੱਲ ਹੱਕ ਤੇ ਸੱਚ ਦੀ ਕਰਦੇ ਆਏ ਹਾਂ, ਗੱਲ ਹੱਕ ਤੇ ਸੱਚ ਦੀ ਕਰਦੇ ਰਹਾਂਗੇ। ਤੇ ਵੈਸੇ ਮੁੱਦੇ ਤੇ ਬਹੁਤ ਨੇ, ਤੇ ਇੱਕ ਮੁੱਦਾ ਜਿਹੜਾ ਕੱਲ੍ਹ ਤੋਂ ਜ਼ਿਆਦਾ ਭਖਿਆ ਹੋਇਆ, ਉਸ ਤੇ ਗੱਲ ਕਰਨੀ ਬਣਦੀ ਵੀ ਹੈ ਤੇ ਉਸ ਤੇ ਗੱਲ ਜ਼ਰੂਰ ਕਰਾਂਗੇ। ਮੁੱਦਾ ਹੈ newzealand ਦਾ, ਜਿੱਥੇ ਨਗਰ ਕੀਰਤਨ ਨਿਕਲ ਰਿਹਾ ਸੀਗਾ ਤੇ ਕੁਛ ਡੈਸਟਨੀ ਚਰਚ ਵਾਲਿਆਂ ਨੇ ਪ੍ਰੋਟੈਸਟ ਕੀਤਾ ਤੇ ਹੱਕਾ ਡਾਂਸ ਕੀਤਾ ਤੇ ਹੱਕਾ ਡਾਂਸ ਕੀਤਾ ਉੱਥੇ ਕਿ ਉਹਨਾਂ ਨੇ ਉਹਨਾਂ ਦੇ ਜਿਹੜੇ ਬੈਨਰ ਸੀਗੇ, ਉਹਨਾਂ ਦੇ ਬੈਨਰ ਤੇ ਲਿਖਿਆ ਹੋਇਆ ਸੀ ਕਿ "This is New Zealand, not India", ਮਤਲਬ ਕਿ ਇਹ newzealand ਹੈ, ਇਹ ਭਾਰਤ ਨਹੀਂ ਹੈ। ਤੇ ਇਸ ਤੇ ਕਾਫੀ ਰਾਜਨੀਤੀ ਚੱਲ ਪਈ, ਕਾਫੀ ਰਾਜਨੀਤੀ ਤੁਰ ਪਈ, ਕਾਫੀ ਮੈਂ ਫੇਸਬੁੱਕ, ਟਵਿੱਟਰ ਹਰ ਥਾਂ ਤੇ ਦੇਖੇ ਕਿ ਦੇਖੋ ਜੀ, ਤੁਹਾਡੇ ਦੇਸ਼ ਬਾਰੇ ਕਹਿਤਾ ਕੁਛ। ਤੇ ਇਹ ਵੀ ਕਹਿ ਰਹੇ ਸੀਗੇ, ਉਹਨਾਂ ਨੇ ਕਿਹਾ ਕਿ ਜਿਹੜੇ ਪ੍ਰਵਾਸੀ ਭਾਰਤ ਤੋਂ ਬਾਹਰ ਆਏ ਹੋਏ ਨੇ, ਵੱਧ ਜ਼ਿਆਦਾ ਤੋਂ ਜ਼ਿਆਦਾ ਗਿਣਤੀ 'ਚ, ਵੱਧ ਗਿਣਤੀ 'ਚ ਜਿਹੜੇ ਭਾਰਤ ਤੋਂ ਬਾਹਰ ਆਏ ਹੋਏ ਨੇ, ਜਿਹੜੇ ਪੰਜਾਬੀ ਨੇ, ਉਹ ਭਾਰਤੀ ਨੇ, ਉਹਨਾਂ ਦੇ ਲਈ ਕਿਹਾ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਇਹ ਕੌਣ ਲੋਕ ਨੇ, ਮੈਨੂੰ ਨਹੀਂ ਪਤਾ ਕਿ ਇਹ ਕੌਣ ਲੋਕ ਨੇ, ਪਰ ਬੀਤੇ ਕੁਛ ਤਿੰਨ ਕੁ ਚਾਰ ਮਹੀਨੇ ਪਹਿਲੇ ਦੀ ਗੱਲ ਹੈ, ਤਾਂ ਕੁਛ ਜਿਹੜੇ ਯਹੂਦੀਆਂ ਨੇ ਉਹਨਾਂ ਨੇ ਇਹ ਪ੍ਰੋਟੈਸਟ ਕਰਿਆ ਸੀ ਉੱਥੇ, ਜਿਹੜੇ ਹਿੰਦੂਆਂ ਦਾ ਓਮ ਦਾ ਝੰਡਾ ਸੀਗਾ ਉਹ ਪਾਲਿਆ, ਮੁਸਲਮਾਨਾਂ ਦਾ ਝੰਡਾ ਪਾਲਿਆ, ਸਿੱਖਾਂ ਦਾ ਵੀ ਝੰਡਾ ਪਾਲਿਆ। ਉਹ ਮਤਲਬ ਹਰ ਇੱਕ ਉਹਨਾਂ ਦੇ ਖਿਲਾਫ ਨੇ ਜਿਹੜੇ ਬਾਹਰ ਆਏ ਹੋਏ ਨੇ, ਜਿਹੜੇ ਪ੍ਰਵਾਸੀ ਨੇ, ਉਹ ਕਹਿੰਦੇ ਨੇ ਕਿ newzealand ਸਾਡੀ ਕੰਟਰੀ ਹੈ, ਇੱਥੇ ਸਾਡੇ ਜਿਹੜੇ ਹੱਕ ਨੇ ਇਹ ਪ੍ਰਵਾਸੀ ਆ ਕੇ ਖੋਹ ਰਹੇ ਨੇ, ਜਿਸ ਤਰ੍ਹਾਂ ਆਪਾਂ punjab 'ਚ ਕਹਿੰਦੇ ਹਾਂ। ਤੇ newzealand ਵਾਲਿਆਂ ਦੀ ਗੱਲ ਵੀ ਸਹੀ ਹੈ ਤੇ ਉਹ ਆਪਣੀ ਜਗ੍ਹਾ ਵੀ ਸੱਚੇ ਨੇ, ਪਰ ਸਿੱਖਾਂ ਦੇ ਨਾਲ ਇੱਥੇ ਪੋਲਿਟਿਕਸ ਕੀ ਹੋ ਰਹੀ ਹੈ, ਭਾਰਤ ਵੱਲੋਂ ਕੀ ਪੋਲਿਟਿਕਸ ਹੋ ਰਹੀ ਹੈ ਕਿ ਕਿ ਉਹਨਾਂ ਨੇ ਦੇਖੋ, ਤੁਸੀਂ ਭਾਵੇਂ ਜਿੰਨਾ ਮਰਜ਼ੀ ਭਾਰਤ ਦੇ ਖਿਲਾਫ ਹੋ ਜਾਓ, ਉਹਨਾਂ ਨੇ ਤੁਹਾਨੂੰ ਭਾਰਤੀ ਮੰਨਣਾ, ਤੁਹਾਨੂੰ ਤੁਹਾਨੂੰ khalistani ਨਹੀਂ ਮੰਨਣਾ, ਤੁਹਾਨੂੰ ਪੰਜਾਬੀ ਨਹੀਂ ਮੰਨਣਾ। ਤੇ ਸਾਡਾ ਵੀ ਇਹ ਜਵਾਬ ਹੈ ਉਹਨਾਂ ਹਿੰਦੂਆਂ ਨੂੰ, ਉਹਨਾਂ ਭਾਰਤੀ ਅੱਤਵਾਦੀਆਂ ਨੂੰ, ਭਾਵੇਂ ਜਿਹੜੇ ਮਰਜ਼ੀ ਤੁਸੀਂ ਪ੍ਰੋਟੈਸਟ ਕਰਵਾ ਲਓ, ਕਰ ਲਓ ਜਾਂ ਕੁਛ ਵੀ ਕਰਾ ਲਓ ਜਾਂ ਪੈਸੇ ਦੇ ਕੇ ਕੁਛ ਜਿਹੜੇ ਵੀ ਬੰਦੇ ਖਰੀਦ ਲਓ ਯਾਰ ਤੁਸੀਂ, ਅਸੀਂ ਉਹਨਾਂ ਨੂੰ ਇਹੀ ਕਹਿੰਦੇ ਹਾਂ newzealand ਜੇਕਰ ਉਹ ਲੋਕ ਸੱਚੇ ਨੇ ਜਾਂ ਫਿਰ ਉਹ ਪੇਡ ਨਹੀਂ ਨੇ, ਉਹਨਾਂ ਉਹਨਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ yes, of course we are also not an Indian, we are Punjabi, we are Khalistani.
We stand with New Zealand, we make New Zealand great again. ਜਿਸ ਤਰ੍ਹਾਂ ਅਮਰੀਕਾ ਨੇ ਨਾਰਾ ਦਿੱਤਾ ਸੀਗਾ ਨਾ ਕਿ MAGA hash MAGA, make America great again, ਤੇ ਬਿਲਕੁਲ ਅਸੀਂ ਇਹ ਵੀ ਨਾਰਾ ਦਿੰਦੇ ਹਾਂ ਕਿ make New Zealand great again, but ਇੱਥੋਂ ਦੀ ਭਾਰਤੀਆਂ ਨੂੰ ਬਾਹਰ ਕੱਢੋ, ਜਿਹੜੇ ਹਿੰਦੂ ਅੱਤਵਾਦੀ ਭੀੜ ਹੈ ਉਹਨਾਂ ਨੂੰ ਬਾਹਰ ਕੱਢੋ। ਅਸੀਂ ਹਿੰਦੂ ਅਸੀਂ ਹਿੰਦੂ ਨਹੀਂ, ਅਸੀਂ ਹਿੰਦੁਸਤਾਨੀ ਨਹੀਂ, ਅਸੀਂ ਭਾਰਤੀ ਨਹੀਂ, ਅਸੀਂ ਇੰਡੀਅਨ ਨਹੀਂ। ਸਾਡੀ ਹੋਂਦ, ਸਾਡੀ ਪਛਾਣ khalistani ਹੈ, ਅਸੀਂ ਪੰਜਾਬੀ ਹਾਂ। ਸਾਡਾ ਕੋਈ ਲੈਣਾ ਦੇਣਾ ਨਹੀਂ ਇੰਡੀਆ ਨਾਲ। ਅਸੀਂ punjab ਵਿੱਚ ਵੀ ਕਹਿੰਦੇ ਹਾਂ ਕਿ ਭਈਏ ਬਾਹਰ ਕੱਢੋ, ਪ੍ਰਵਾਸੀ ਬਾਹਰ ਕੱਢੋ, ਮਤਲਬ ਹਿੰਦੁਸਤਾਨੀ ਬਾਹਰ ਕੱਢੋ, ਇੰਡੀਅਨ ਬਾਹਰ ਕੱਢੋ। ਬਸ ਇੱਕ ਬੈਨਰ ਦਾ ਹੀ ਫਰਕ ਹੈ ਕਿ this is Punjab, this is Khalistan, not India. ਤੇ ਉਹੀ ਬੈਨਰ newzealand 'ਚ ਲੱਗਾ, this is New Zealand, not India. Comparison same ਹੈ ਕਿ ਅਸੀਂ ਭਈਆਂ ਨੂੰ ਕਹਿੰਦੇ ਹਾਂ ਕਿ ਭਈਏ ਭਜਾਓ, punjab ਬਚਾਓ, ਤੇ ਉੱਥੇ ਉਹ ਕਹਿੰਦੇ ਨੇ ਕਿ ਇੰਡੀਆ ਨੂੰ ਭਜਾਓ, newzealand ਬਚਾਓ, ਇੰਡੀਆ ਨੂੰ ਭਜਾਓ, ਅਮਰੀਕਾ ਬਚਾਓ। ਤੇ ਅਮਰੀਕਾ ਇਹ ਗੱਲ ਸਮਝ ਗਿਆ ਤੇ ਖੜ੍ਹ ਗਿਆ ਸਿੱਖਾਂ ਦੇ ਨਾਲ। ਉਹ ਕਹਿੰਦੇ ਨੇ ਕਿ ਅਮੈ- ਅਮਰੀਕਾ ਵਿੱਚ ਜਿਹੜਾ ਅਸਾਈਲਮ ਲੈਂਦੇ ਨੇ, ਪਹਿਲਾਂ ਤੇ ਉਹ khalistani ਹੋ ਜਾਂਦੇ ਨੇ, ਬਾਅਦ 'ਚ ਉਹ ਫਿਰ ਭਾਰਤੀ ਹੋ ਜਾਣੇ ਨੇ ਹੋ ਜਾਂਦੇ ਨੇ। ਤੇ ਐਚ ਵਨ ਬੀ ਵੀਜ਼ਾ ਦਾ ਬੜਾ ਰੌਲਾ ਪੈ ਰਿਹਾ, ਤਿੰਨ ਚਾਰ ਮਹੀਨੇ ਦੇ ਬਾਅਦ ਪਤਾ ਲੱਗੂਗਾ ਉੱਥੇ ਵੀ, ਤੇ ਸਾਰਾ ਕੁਛ ਜਿਹੜਾ ਹੈ ਖਾਲਿਸਤਾਨ ਦੇ ਹੱਕ ਵਿੱਚ ਆਉਣਾ। ਉਹਨਾਂ ਨੇ ਇਹੀ ਕਹਿਣਾ ਕਿ ਜਿਹੜੇ ਅਹ, ਬਾਅਦ 'ਚ ਜਿਹਨਾਂ ਨੇ ਪਹਿਲਾਂ ਨੇ ਜਿਨ੍ਹਾਂ ਨੇ ਪਹਿਲਾਂ ਅਸਾਈਲਮ ਲਿੱਤੀ ਹੈ ਕਿ ਸਾਨੂੰ ਭਾਰਤ ਤੋਂ ਖਤਰਾ ਹੈ, ਅਸੀਂ ਪੰਜਾਬੀ ਆ ਜਾਂ khalistani ਆ, ਬਾਅਦ 'ਚ ਉਹੀ ਲੋਕ ਜਦ ਉਹਨਾਂ ਨੂੰ ਪੀ ਆਰ ਮਿਲ ਜਾਂਦੀ ਹੈ, ਪਰਮਾਨੈਂਟ ਰੈਜ਼ੀਡੈਂਸੀ ਮਿਲ ਜਾਂਦੀ ਹੈ, ਉਹਨਾਂ ਨੂੰ ਗ੍ਰੀਨ ਕਾਰਡ ਮਿਲ ਜਾਂਦਾ ਹੈ ਤੇ ਗੇੜੇ ਲਾ ਕੇ ਆਉਂਦੇ ਆ punjab 'ਚ ਜਾਂ ਭਾਰਤ ਦੇ ਅਲੱਗ-ਅਲੱਗ ਖੇਤਿਆਂ 'ਚ, ਤਾਂ ਉਹਨਾਂ ਨੂੰ ਕੋਈ ਖਤਰਾ ਨਹੀਂ। ਉਹਨਾਂ ਨੂੰ ਕਾਊਂਟਰ ਕੀਤਾ ਜਾਏਗਾ, ਉਹਨਾਂ ਨੂੰ ਫੜਿਆ ਜਾਏਗਾ, ਉਹਨਾਂ ਦੀ ਜਵਾਬਦੇਹੀ ਹੋਵੇਗੀ ਤੇ ਉਹਨਾਂ ਨੂੰ ਵਾਪਸ ਡਿਪੋਰਟ ਕੀਤਾ ਜਾਏਗਾ। ਤੇ ਇਹੀ newzealand ਵਾਲਿਆਂ ਦੇ ਜਿਹੜੇ ਜਿਨ੍ਹਾਂ ਨੇ ਡੈਸਟਨੀ ਚਰਚ ਵਾਲਿਆਂ ਨੇ ਜਿਹੜਾ ਪ੍ਰੋਟੈਸਟ ਕੀਤਾ, ਹਾਕਾ ਡਾਂਸ ਕੀਤਾ, ਉਹਨਾਂ ਦੇ ਅਸੀਂ ਨਾਲ ਆ। ਤੇ ਹੋ ਸਕਦਾ ਹੈ, ਹੋ ਸਕਦਾ ਨਹੀਂ ਹੈ ਕਿ ਇਹ ਹੋਣਾ ਹੀ ਹੋਣਾ ਹੈ, ਜਿਹੜੀ ਸਾਡੀ sikh for justice ਜਥੇਬੰਦੀ ਹੈ ਤੇ ਹੋਰ ਵੀ ਜਿੰਨੀ ਵੀ ਜਥੇਬੰਦੀਆਂ ਨੇ, ਬਹੁਤ ਸਾਰੀ ਜਥੇਬੰਦੀਆਂ ਨੇ, ਜਿਹੜੀ khalistani ਜਥੇਬੰਦੀ ਹੈ, ਉਹਨਾਂ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੋਣੀ ਹੈ ਬਹਿ ਕੇ ਤੇ ਕਿਹਾ ਹੋਣਾ ਹੈ ਕਿ ਤੁਸੀਂ ਜਿਹੜਾ ਇਹ ਪ੍ਰੋਟੈਸਟ ਕੀਤਾ ਹੈ ਇਹ ਬਹੁਤ ਹੀ ਵਧੀਆ ਹੈ, ਲੇਕਿਨ ਤੁਹਾਡਾ ਭੁਲੇਖਾ ਅਸੀਂ ਕੱਢਣ ਆਏ ਹਾਂ ਕਿ ਅਸੀਂ ਇੰਡੀਅਨ ਨਹੀਂ ਹਾਂ, ਅਸੀਂ khalistani ਹਾਂ, ਅਸੀਂ ਆਪਣਾ ਦੇਸ਼ ਆਜ਼ਾਦ ਕਰਵਾ ਰਹੇ ਹਾਂ, ਤਾਂ ਕਰਕੇ ਅਸੀਂ newzealand ਵਿੱਚ ਇੱਕ ਪੋਲੀਟੀਕਲ ਸ਼ਰਨ ਲਿੱਤੀ ਹੋਈ ਹੈ, ਰਾਜਨੀਤਿਕ ਸ਼ਰਨ ਲਿੱਤੀ ਹੋਈ ਹੈ, ਅਸਾਈਲਮ ਲਿੱਤੀ ਹੋਈ ਹੈ। ਹੁਣ ਲੋਕੀ ਕਹਿਣਗੇ ਕਿ newzealand ਦੇ ਸਿੱਖ khalistani ਨਹੀਂ, ਉਹਦਾ ਪ੍ਰੂਫ ਦੇ ਚੁੱਕੇ ਹਾਂ। ਬੀਤੇ ਦਿਨਾਂ ਜਦੋਂ refrendum ਹੋਇਆ ਸੀਗਾ, ਸੱਤਰ ਤੋਂ ਅੱਸੀ ਪਰਸੈਂਟ VOTING ਹੋ ਚੁੱਕੀ ਹੈ ਉੱਥੇ। ਸੱਤਰ ਤੋਂ ਅੱਸੀ ਪਰਸੈਂਟ VOTING Khalistan ਦੇ ਹੱਕ ਵਿੱਚ ਪਈ ਹੈ ਤੇ newzealand ਦੇ ਵਿੱਚ ਇੱਕ ਇੱਕ ਰਹਿਣ ਵਾਲਾ ਜਿਹੜਾ ਸਿੱਖ ਹੈ, ਉਹ khalistani ਹੈ, ਉਹ khalistani ਹੈ, ਉਹ ਪੰਜਾਬੀ ਹੈ। ਤੇ ਸਾਡਾ ਭਾਰਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਹਿੰਦੂ ਧਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡਾ ਕੋਈ ਵਿਵਾਦ ਨਹੀਂ, ਕੋਈ ਕੁਝ ਨਹੀਂ, ਪਰ ਅਸੀਂ ਭਾਰਤੀ ਨਹੀਂ ਆ, ਅਸੀਂ khalistani ਆ। ਅਸੀਂ ਖਾਲਿਸਤਾਨ ਚਾਹੁੰਦੇ ਆ। ਅਸੀਂ ਭਾਰਤ ਤੋਂ ਆਪਣਾ ਮੁਲਕ ਆਜ਼ਾਦ ਕਰਾ ਰਹੇ ਆ, ਜਿਹੜਾ ਕਿ ਭਾਰਤ ਨੇ ਨਾਜਾਇਜ਼ ਤਰੀਕੇ ਦੇ ਨਾਲ ਝੂਠ ਬੋਲ ਕੇ, ਵਿਸ਼ਵਾਸਘਾਤ ਕਰਕੇ ਸਾਡਾ punjab ਕਬਜ਼ਾਇਆ ਹੋਇਆ। ਤੇ ਜਿਹੜੇ ਡੈਸਟਨੀ ਚਰਚ ਵਾਲੇ ਨੇ, ਜਿਨ੍ਹਾਂ ਨੇ ਹੱਕਾ ਡਾਂਸ ਕੀਤਾ, ਪਤਾ ਨਹੀਂ ਉਹਨਾਂ ਨੂੰ ਕਿੰਨਾ ਨੇ ਵਰਗਲਾਇਆ ਕਿ ਇਹ ਭਾਰਤੀਆਂ ਦਾ ਜਿਹੜਾ ਨਗਰ ਕੀਰਤਨ ਹੈ। ਭਾਰਤੀਆਂ ਦਾ ਨਗਰ ਕੀਰਤਨ ਨਹੀਂ ਹੈ, ਖਾਲਿਸਤਾਨੀਆਂ ਦਾ ਨਗਰ ਕੀਰਤਨ ਹੈ। ਅਸੀਂ ਪੰਜਾਬੀ ਹਾਂ, ਸਾਡੇ ਕੋਲ ਕੋਈ ਦੇਸ਼ ਨਹੀਂ ਹੈ ਇਸ ਵੇਲੇ। ਅਸੀਂ ਅਸੀਂ ਉੱਥੇ ਰਹਿ ਕੇ ਇੱਕ ਰਾਜਨੀਤਿਕ ਸ਼ਰਨ ਲਈ ਹੋਈ ਹੈ। America, Canada, Europe, Australia, New Zealand, but ਕਾਫੀ ਲੋਕ ਨੇ ਉਹ ਇਹ ਵੀ ਵੀਡੀਓ ਪਾ ਰਹੇ ਨੇ ਕਿ ਹੋਰ ਵੀ ਦੇਸ਼ਾਂ 'ਚ ਇਹ ਕੰਮ ਸ਼ੁਰੂ ਹੋਣ ਵਾਲਾ ਹੈ। ਠੀਕ ਹੈ, ਇਹ ਕੰਮ ਸ਼ੁਰੂ ਹੋਣ ਵਾਲਾ, ਇਹ ਹੋ ਸਕਦਾ ਹੈ ਤੇ ਅਸੀਂ ਇਸ ਦੀ ਇਹਦਾ ਇਸ ਇਸ ਚੀਜ਼ ਦਾ welcome ਕਰਦੇ ਹਾਂ। ਅਸੀਂ ਖੜਦੇ ਹਾਂ ਗੋਰਿਆਂ ਦੇ ਨਾਲ, ਜਿਨ੍ਹਾਂ ਨੇ ਇਹ ਕਿਹਾ ਨਾ, "This is New Zealand, not India." ਅਸੀਂ ਖੜਦੇ ਹਾਂ ਉਹਨਾਂ ਨਾਲ, ਅਸੀਂ ਖੜਾਂਗੇ ਉਹਨਾਂ ਦੇ ਨਾਲ। ਕਿਉਂ? ਕਿਉਂਕਿ ਅਸੀਂ ਭਾਰਤੀ ਨਹੀਂ ਹਾਂ। ਅਸੀਂ ਇੰਡੀਆ ਦੇ ਗੰਦ ਨੂੰ ਵਾਪਸ ਇੰਡੀਆ ਡਿਪੋਰਟ ਕਰਾਵਾਂਗੇ। ਅਸੀਂ ਉਹਨਾਂ ਨੂੰ ਦੱਸਾਂਗੇ ਕਿ ਅਸੀਂ ਇੰਡੀਅਨ ਨਹੀਂ, we are not an Indian. Make New Zealand great again, make America great again, make U K great again, make Australia great again, make Canada great again, make Europe great again. Hindustan, Bharat ਦੇ ਗੰਦ ਨੂੰ ਬਾਹਰ ਕੱਢੋ ਤੇ ਭਾਰਤ ਨੂੰ ਛੱਤੀ ਭਾਗਾਂ ਵਿੱਚ ਪਾੜੋ ਤੇ ਟੋਟੇ ਕਰੋ। ਬਿਲਕੁਲ ਅਸੀਂ ਖਿਲਾਫ ਹਾਂ ਭਾਰਤ ਦੇ। ਭਾਰਤ ਇੱਕ ਅੱਤਵਾਦੀ ਦੇਸ਼ ਹੈ, ਇਹ ਇੱਕ ਰੋਗ ਦੇ ਰੋਗ ਕੰਟਰੀ ਹੈ। ਇਹ ਇੱਥੇ ਰਹਿਣ ਵਾਲਾ ਕੋਈ ਵੀ ਮਾਈਨੋਰਿਟੀ ਹੋਵੇ, ਭਾਵੇਂ ਸਿੱਖ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ, ਕੋਈ ਵੀ ਸੁਰੱਖਿਅਤ ਨਹੀਂ ਹੈ। punjab ਦੇ ਵਿੱਚ ਜ਼ਬਰਦਸਤੀ ਜਿਹੜੇ punjab ਵਿੱਚ ਹੀ ਰਹਿਣ ਵਾਲੇ ਜਿਹੜੇ ਕੀ ਨਾਮ ਹੈ ਤੁਹਾਡੇ ਬਾਹਮਣਵਾਦੀ ਸੋਚ ਦੇ ਬੰਦੇ ਨੇ, ਉਹ ਈਸਾਈ ਧਰਮ ਦਾ ਪ੍ਰਚਾਰ ਕਰਦੇ ਪਏ ਨੇ। ਬਾਅਦ 'ਚ ਜੁੱਤੀਆਂ ਮਾਰ ਕੇ ਉਹਨਾਂ ਨੂੰ ਫਿਰ ਤੋਂ ਹਿੰਦੂ ਧਰਮ 'ਚ ਲੈ ਕੇ ਆਉਣਗੇ। ਇਹ ਈਸਾਈਆਂ ਦਾ ਜਿਹੜਾ ਸਿਸਟਮ ਹੈ, ਕੋਈ ਵੀ ਗਲਤ ਸਿਸਟਮ ਨਹੀਂ ਹੈ। ਬਾਹਰ ਦੇਸ਼ 'ਚ ਅਸੀਂ ਆ ਕੇ ਵੇਖਦੇ ਆ, ਕੋਈ ਵੀ ਮਤਲਬ ਇਹ ਜਾਦੂ ਟੋਣੇ ਟੋਟਕੇ ਨੂੰ ਨਹੀਂ ਮੰਨਦੇ। ਤੇ punjab 'ਚ ਜਿਹੜੇ ਰਹਿੰਦੇ ਨੇ, ਜਿਹੜੇ ਆਪਣੇ ਆਪ ਨੂੰ ਈਸਾਈ ਕਹਾਉਂਦੇ ਨੇ, ਜਿਹੜੇ ਕਿ ਫੇਕ ਈਸਾਈ ਕਹਾਉਂਦੇ ਨੇ, ਉਹ ਈਸਾ ਮਸੀਹ ਦਾ ਵੀ ਗਲਤ ਉਹ ਯੂਜ਼ ਕਰਦੇ ਨੇ, ਉਹਨਾਂ ਦੀ ਬਾਣੀ ਨੂੰ ਗਲਤ ਪੜ੍ਹਦੇ ਨੇ ਤੇ ਉਹਨਾਂ ਦੇ ਜਿਹੜਾ ਧਰਮ ਗ੍ਰੰਥ ਹੈ ਉਹਦਾ ਵੀ ਗਲਤ ਇਸਤੇਮਾਲ ਕਰਦੇ ਨੇ, ਸਿਰ ਤੇ ਹੱਥ ਰੱਖਦੇ ਨੱਚ ਨੱਚਣ ਲੱਗ ਪੈਂਦੇ ਨੇ। ਇਹ ਇੱਕ ਅੰਧ ਵਿਸ਼ਵਾਸ ਹੈ, ਸੁਪਰਸਟੀਸ਼ੀਅਸ ਹੈ, ਜੋ ਕਿ ਪੂਰੀ ਤਰੀਕੇ ਨਾਲ ਗਲਤ ਹੈ। ਐਸਾ ਕੁਝ ਵੀ ਨਹੀਂ, ਈਸਾ ਮਸੀਹ ਨੇ ਵੀ ਨਹੀਂ ਕਰਿਆ ਸੀ। ਅਸੀਂ ਈਸਾਈ ਧਰਮ ਦਾ ਸਤਿਕਾਰ ਕਰਦੇ ਹਾਂ। ਜੋੜੀ ਜਿਹੜਾ ਵੀ ਸੱਚਾ ਸੁੱਚਾ ਈਸਾਈ ਹੈ, ਉਹ ਇਸ ਤਰ੍ਹਾਂ ਨਹੀਂ ਕਰਦਾ ਹੈ। ਪੰਜਾਬ ਦੇ ਵਿੱਚ ਇਹ ਜਾਣ ਕੇ ਕੰਮ ਤੁਰਿਆ ਹੋਇਆ ਕਿ ਇਹ ਜਾਣ ਕੇ ਹੁਣ ਅੱਜ ਕੱਲ੍ਹ ਸ਼ਹੀਦੀ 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 ਦਿਹਾੜੇ ਚੱਲ ਰਹੇ ਨੇ, ਪੋਹ ਦਾ ਮਹੀਨਾ ਚੱਲ ਰਿਹਾ ਹੈ। ਛੇ ਅੱਠ ਤੋਂ ਲੈ ਕੇ ਚੌਦਾਂ ਤਰੀਕ ਤੱਕ, ਅੱਠ ਦਸੰਬਰ ਤੋਂ ਲੈ ਕੇ ਚੌਦਾਂ ਦਸੰਬਰ ਤੱਕ ਗੁਰੂ ਮਹਾਰਾਜ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ ਸੀ, ਨਾਲੇ ਅਨੇਕੋਂ singh ਸਿੰਘਣੀਆਂ ਸ਼ਹੀਦ ਹੋ ਗਏ ਸਨ। ਤੇ ਇਸ ਦੇ ਵਿੱਚ ਇਹ ਮੁੱਦਾ ਹੋਰ ਜ਼ਿਆਦਾ ਭਖਦਾ ਹੈ ਕਿ ਸਾਡੀ ਕ੍ਰਿਸਮਸ ਹੈ ਜੀ, ਫਲਾਨਾ ਹੈ ਜੀ, ਢਿਮਕਣਾ ਹੈ ਜੀ। ਇਹ ਜਾਣ ਬੁੱਝ ਕੇ ਸਿੱਖਾਂ ਸਿੱਖ ਵਰਸਸ ਵੈਸਟਰਨ ਕੰਟਰੀਜ਼ ਦੇ ਨਾਲ ਲੜਾਈ ਕਰਾਉਣ ਦੀ ਸਾਜ਼ਿਸ਼, ਹੋਰ ਕੁਝ ਨਹੀਂ। ਮਤਲਬ ਉਹ ਚਾਹੁੰਦੇ ਨੇ ਕਿ ਜਿਹੜੇ ਬਾਹਰ ਦੇ ਜਿਹੜੇ ਕ੍ਰਿਸਚੀਅਨਸ ਨੇ, ਉਹਨਾਂ ਦੇ ਨਾਲ ਲੜਾਈ ਲੱਗੇ। ਪੁਆਇੰਟ ਟੂ ਬੀ ਨੋਟਡ ਇੱਥੇ ਕਿ ਇਹ ਲੋਕ ਇੱਦਾਂ ਕਹਿੰਦੇ ਨੇ ਕਿ ਜਿਹੜੇ ਤੁਸੀਂ ਪੰਜਾਬ 'ਚ ਜਿਹੜੇ ਕ੍ਰਿਸਚਨਾਂ ਨੂੰ ਤੁਸੀਂ ਕਹਿੰਦੇ ਹੋ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਫਲਾਨਾ ਚੱਲ ਰਿਹਾ, ਢਿਮਕਣਾ ਚੱਲ ਰਿਹਾ, ਇਸ ਟਾਈਮ ਤੁਸੀਂ ਕ੍ਰਿਸਮਸ ਨਹੀਂ ਮਨਾ ਸਕਦੇ। ਫਿਰ ਇਹ ਕਹਿੰਦੇ ਨੇ ਕਿ ਬਾਹਰ ਦੇ ਲੋਕੀ ਇਹ ਦੇਖਦੇ ਨੇ ਤਾਂ ਤਾਂ ਕਰਕੇ ਉਹ ਸਿੱਖਾਂ ਨੂੰ ਬਾਹਰ ਕੱਢਦੇ ਪਏ ਨੇ। ਪਹਿਲੀ ਗੱਲ ਇਹ ਇਹ ਕਹਿੰਦੇ ਨੇ। ਫਿਰ ਜਦੋਂ ਖਾਲਿਸਤਾਨ ਦੀ ਗੱਲ ਹੁੰਦੀ, ਕਹਿੰਦਾ ਕਿ ਬਾਹਰ ਦਾ ਕੋਈ ਵੀ ਤੁਹਾਨੂੰ ਨਹੀਂ ਦੇਖਦਾ ਪਿਆ। ਜਦੋਂ ਇਹ ਗੱਲਾਂ ਉਹ ਦੇਖ ਸਕਦੇ ਨੇ ਤੇ ਬਾਹਰ ਜਿਹੜਾ ਕ੍ਰਿਸਚਨ ਵਾਲੀ ਗੱਲ ਹੈ, ਜਿਹੜੇ ਕ੍ਰਿਸਮਸ ਡੇ ਵਾਲੀ ਗੱਲ ਹੈ, ਤੇ ਫਿਰ ਇਹ ਖਾਲਿਸਤਾਨ ਵਾਲੀ ਗੱਲ ਉਹ ਬਾਹਰ ਕਿਉਂ ਨਹੀਂ ਦੇਖ ਸਕਦੇ? ਕਿਉਂਕਿ ਬਾਹਰ ਤੋਂ ਬਾਹਰ ਵੀ ਤਾਂ ਸਿੱਖ ਰਹਿੰਦੇ ਤੇ ਸਾਡੇ ਜਥੇਬੰਦੀਆਂ ਸਰਗਰਮ ਨੇ ਬਾਹਰ, ਨਾਲੇ ਮਜ਼ਬੂਤ ਨੇ, ਬਹੁਤ ਹੀ ਸਟਰੋਂਗ ਨੇ। ਪੁਰਾਣੇ ਜਿਹੜੇ ਸਨ, ਉਹਨਾਂ ਨੇ ਆਪਣੇ ਹਿਸਾਬ ਨਾਲ ਲੜਾਈ ਲੜੀ, ਲੇਕਿਨ ਅੱਜ ਦੀ ਡੇਟ 'ਚ ਉਹ ਪੋਲੀਟੀਕਲ ਵੀ ਮਜ਼ਬੂਤ ਨੇ, ਬਹੁਤ ਹੀ ਤਾਕਤ ਹੈ ਉਹਨਾਂ ਕੋਲ। ਤੇ ਇਹ ਸਭ ਬਕਵਾਸ ਦੀਆਂ ਗੱਲਾਂ ਨੇ। ਭਾਵੇਂ ਤੁਸੀਂ ਸਾਰਾ ਪੰਜਾਬ ਕਨਵਰਟ ਕਰ ਦੋ, ਤਾਂ ਵੀ ਖਾਲਿਸਤਾਨ ਬਣਨਾ ਹੀ ਬਣਨਾ ਹੈ। ਪੰਜਾਬ ਹੀ ਖਾਲਿਸਤਾਨ ਨਹੀਂ ਬਣਨਾ। ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਰਾਜਸਥਾਨ, ਜੰਮੂ, ਗੁਜਰਾਤ ਦੇ ਕੰਡਲਾ ਬੰਦਰਗਾਹ ਤੱਕ, ਉੱਤਰਾਖੰਡ, ਯੂਪੀ ਦੇ ਪੰਜਾਬੀ ਬੋਰਡ ਦੇ ਲਾ ਕੇ ਅੱਠ ਨੌ ਸਟੇਟਾਂ ਮਿਲਾ ਕੇ ਖਾਲਿਸਤਾਨ ਬਣ ਰਿਹਾ ਬਾਈ। ਇੱਦਾਂ ਨਹੀਂ ਬਣ ਰਿਹਾ। ਪੂਰਾ ਭਾਰਤ ਤੁਹਾਡਾ ਚਕਨਾ ਚੂਰ ਹੋ ਰਿਹਾ, ਭਾਰਤ ਦੀ ਹੋਂਦ ਨਹੀਂ ਲੱਭਣੀ। ਇੱਕ ਥਾ ਭਾਰਤ, ਐਕਸ ਇੰਡੀਆ ਹੋਣਾ, ਜਿਹੜਾ ਗੰਤਰ ਫੈਲਿੰਗਰ ਨੇ ਵੀ ਮੈਪ ਬਣਾਇਆ ਸੀਗਾ ਤੇ ਯੂ ਐਸ ਵਾਲਿਆਂ ਨੇ ਵੀ ਮੈਪ ਬਣਾਇਆ ਸੀਗਾ, ਇਹ ਸਹੀ ਬਣਾਇਆ ਸੀਗਾ। ਨੌ ਸਟੇਟਾਂ ਨੇ ਟੁੱਟ ਕੇ ਤੁਹਾਡੀ ਖਾਲਿਸਤਾਨ ਬਣ ਰਹੀਆਂ, ਨਾਲੇ ਹੋਰ ਕਿੰਨੇ ਅਧੀਨ ਹੋਣਗੇ ਤੁਹਾਡੇ ਸਾਡੇ ਖਾਲਿਸਤਾਨ ਦੇ। ਤੇ ਇਹ ਫਿਰ ਮੈਂ ਕਹਿ ਦਿੰਦਾ ਕਿ ਜਿਹੜਾ ਇਹ ਚੀਜ਼ ਹੈ, ਉਹਨਾਂ ਦੇ ਨਗਰ ਕੀਰਤਨ ਦੇ ਵਿੱਚ ਆ ਕੇ ਵਿਘਨ ਪਾਈ, ਉਹ ਗਲਤ ਹੈ। ਉਹਨਾਂ ਨੇ ਗਲਤ ਕਰਿਆ, ਮੰਨਦੇ ਹਾਂ, ਤੇ ਉਸ ਨੂੰ ਬੋਲੇ ਸੋ ਨਿਹਾਲ ਦੇ ਜੈਕਾਰੇ ਦੇ ਨਾਲ ਨਹੀਂ, ਗੱਤਕਾ ਦਿਖਾ ਕੇ ਜਵਾਬ ਦੇ ਸਕਦੇ ਸਾਂ।
ਗੱਤਕਾ ਦਿਖਾ ਕੇ ਜਵਾਬ ਦਿੱਤਾ ਜਾ ਸਕਦਾ ਸੀ ਤੇ ਉਹਨਾਂ ਨੂੰ ਇਹ ਵੀ ਸਮਝਾਇਆ ਜਾ ਸਕਦਾ। ਗੱਤਕਾ ਦਿਖਾ ਦਿੰਦੇ ਉਸ ਵੇਲੇ, ਆਪਣਾ ਜਾਹੋ ਜਲਾਲ ਦਿਖਾ ਦਿੰਦੇ, ਉਸ ਦੇ ਬਾਅਦ ਉਹਨਾਂ ਨੂੰ ਜਿਸ ਤਰ੍ਹਾਂ ਆਪਣੀ ਜਥੇਬੰਦੀਆਂ ਸਰਗਰਮ ਨੇ ਹੁਣ, ਉਹ ਕਹਿ ਰਹੀਆਂ ਨੇ ਕਿ ਹਾਂ, this is New Zealand, not India। ਬਿਲਕੁਲ ਐਸਾ ਹੀ ਗੱਲ ਹੈ, ਪਰ ਅਸੀਂ ਸਿੱਖ ਇੰਡੀਅਨ ਨਹੀਂ, ਅਸ ਸਾਡਾ ਇੰਡੀਆ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ newzealand 'ਚ ਰਹਿ ਰਹੇ ਹਾਂ, ਸਾਡਾ ਦੇਸ਼ ਹੈ newzealand। ਅਸੀਂ ਅਮਰੀਕਾ 'ਚ ਰਹਿ ਰਹੇ, ਸਾਡਾ ਦੇਸ਼ ਹੈ ਅਮਰੀਕਾ। ਸਾਡੀ ਇੱਥੇ ਬਟਾਲੀਅਨ ਵੀ ਹੈ, ਸਿੱਖ ਬਟਾਲੀਅਨ ਵੀ ਹੈ। ਸਾਡਾ ਕੋਈ ਲੈਣਾ ਦੇਣਾ ਨਹੀਂ ਹਿੰਦੁਸਤਾਨ ਦੇ ਨਾਲ, ਭਾਰਤ ਦੇ ਨਾਲ। ਨਾ ਹਿੰਦੀ ਨਾ ਹਿੰਦੁਸਤਾਨ, ਸਿਰਫ ਖਾਲਿਸਤਾਨ ਸਾਡਾ ਦੇਸ਼ ਹੈ। ਅਸੀਂ ਆਜ਼ਾਦ ਕਰਾ ਰਹੇ ਹਾਂ। ਜਿਸ ਦਿਨ ਸਾਡੀ ਸਾਨੂੰ ਆਜ਼ਾਦੀ ਮਿਲੇਗੀ, ਉਸ ਦਿਨ ਸਾਡੇ ਤੁਹਾਡੇ ਸੰਬੰਧ ਵੀ ਅੱਛੇ ਹੋਣਗੇ, ਡਿਪਲੋਮੈਟਿਕ ਸੰਬੰਧ ਹੋਣਗੇ, ਸਾਡੀ ਐਮਬੈਸੀਆਂ ਹੋਣਗੀਆਂ, ਤੁਹਾਡੀ ਐਮਬੈਸੀਆਂ ਹੋਣਗੀਆਂ ਸਾਡੇ ਮੁਲਕ 'ਚ। ਤੇ ਮੁੱਦੇ ਬਹੁਤ ਨੇ। ਇਸ ਦੇ ਨਾਲ ਭਾਰਤੀ ਪੂਰਾ ਤੰਤਰ, ਜਿਹੜੇ ਪੰਜਾਬੀ ਮੀਡੀਏ ਨੇ, ਉਹ ਭਾਰਤ ਦੇ ਹੀ ਮੀਡੀਏ ਨੇ, ਪੂਰੇ ਸਰਗਰਮ ਹੋਏ ਪਏ ਨੇ ਕਿ newzealand ਵਾਲਿਆਂ ਨੇ ਇਹ ਧੱਕਾ ਕਰਿਆ, ਹੁਣ ਤੁਸੀਂ ਇਹਨਾਂ ਨੂੰ ਦੇਖ ਲਓ ਜੀ, ਇਹ ਬਾ- ਇੱਥੇ ਰਹਿ ਕੇ ਕ੍ਰਿਸ਼ਨਾ ਨੂੰ ਤੰਗ ਕਰਦੇ ਨੇ, ਹੁਣ ਉਹ ਬਾਹਰ ਭੇਜ ਰਹੇ, ਇੱਥੇ ਤੁਸੀਂ ਰਹਿ ਕੇ ਭਈਆਂ ਨੂੰ ਭਜਾਉਂਦੇ ਹੋ, ਉਹ ਤੁਹਾਨੂੰ ਭਜਾ ਰਹੇ ਨੇ। ਅਸੀਂ ਵੀ ਭਾਰਤੀਆਂ ਨੂੰ ਭਜਾ ਰਹੇ ਹਾਂ ਤੇ ਤੇ ਉਹ ਵੀ ਭ- ਭਾਰਤੀਆਂ ਨੂੰ ਭਜਾ ਰਹੇ ਨੇ। ਅਸੀਂ ਵੀ ਭਾਰਤੀਆਂ ਨੂੰ ਭਜਾ ਰਹੇ ਹਾਂ punjab 'ਚ ਰਹਿ ਕੇ, ਬਸ ਬੋਲੀ ਦਾ ਫਰਕ ਹੈ। ਅਸੀਂ ਬੈਨਰ ਨਹੀਂ ਲਾਏ ਕਿ this is punjab not India। ਅਸੀਂ ਕਹਿੰਦੇ ਹਾਂ ਭਈਏ ਭਜਾਓ, punjab ਬਚਾਓ। ਪਰ newzealand ਵਾਲਿਆਂ ਕੋਲ ਨੇ ਕਿਹਾ this is New Zealand not India। ਮਤਲਬ ਉਹ ਵੀ ਕਹਿ ਰਹੇ ਨੇ ਕਿ ਇੰਡੀਅਨ ਭਜਾਓ, newzealand ਬਚਾਓ, ਭਈਏ ਭਜਾਓ, punjab ਬਚਾਓ। ਤੇ ਸਿੱਖ ਤੇ ਭਈਆਂ ਦੀ ਗਿਣਤੀ ਆਉਂਦੇ ਨੇ, ਉਹਨਾਂ ਦਾ ਸਿੱਧਾ ਸਿੱਧਾ ਟਾਰਗੇਟ ਭਈਆਂ ਦੇ ਉੱਤੇ ਹੈ, ਹਿੰਦੂਆਂ ਦੇ ਉੱਤੇ ਹੈ, ਜਿਹੜੇ ਮੂਤ ਪੀਣੀ ਕੌਮ ਹੈ, ਗੋਬਰ ਖਾਣੀ ਕੌਮ ਹੈ, ਜਿਨ੍ਹਾਂ ਨੇ ਗੋਬਰ ਵੇਚਦੇ ਪਏ ਨੇ, ਜਿਹੜੇ ਅਹ, ਉੱਥੇ ਵੀ ਜਾ ਕੇ ਰੇਪ ਕਰਦੇ ਪਏ ਨੇ, ਜਿਹੜੇ ਹਿੰਦੂ ਕੌਮ ਦੇ ਜਿਹੜੇ ਬ੍ਰਾਹਮਣ ਲੋਕ ਨੇ, ਬ੍ਰਾਹਮਣਵਾਦੀ ਸੋਚ ਦੇ ਬੰਦੇ ਨੇ, ਜਿਹੜੇ ਉਹ ਜਿਹੜਾ ਉਹਨਾਂ ਕੋਲ ਪ੍ਰਭਾਵ ਹੈ, ਬ੍ਰਾਹਮਣਾਂ ਦਾ ਵੀ ਪ੍ਰਭਾਵ ਹੈ, ਜਿਸ ਤਰ੍ਹਾਂ ਨਿਖਿਲ ਗੁਪਤਾ ਵਰਗੇ ਬੰਦੇ ਹੋ ਗਏ, ਉਹਨਾਂ ਦੀ ਜਿਹੜੀ ਅਹ, ਉਹ ਹੋਈ ਹੈ, ਅਰੈਸਟਿੰਗ ਹੋਈ ਹੈ। ਇਹ ਗੱਲਾਂ ਜਿਹੜੀਆਂ ਚੱਲ ਰਹੀਆਂ, ਇਹ ਹਿੰਦੁਸਤਾਨੀ ਜਿਹੜੇ ਕਰ ਰਹੇ ਆ, ਆਪਣੀ ਗੱਲਾਂ ਤੋਂ ਬਾਜ਼ ਆ ਜਾਓ, ਤੁਹਾਡਾ ਅੰਤ ਬਹੁਤ ਹੀ ਮਾੜਾ ਹੋਣ ਵਾਲਾ। ਜਿਹੜਾ ਤੁਸੀਂ ਇਹ ਕੰਮ ਕਰਵਾਇਆ ਵੀ ਹੈ ਨਾ, ਇਸ ਦੇ ਨਾਲ ਤੁਸੀਂ ਆਪ ਹੀ ਫਸਣਾ, ਉਹ ਬੈਨਰ ਤੇ ਤੁਸੀਂ ਫਸਣਾ, this is New Zealand not India। ਭਈਏ ਭਜਾਓ, punjab ਬਚਾਓ, ਭਈਏ ਭਜਾਓ, newzealand ਬਚਾਓ।
ਬਾਕੀ ਇਸ ਟੌਪਿਕ ਤੇ ਗੱਲ ਕਰਨੀ ਬਹੁਤ ਹੀ ਜ਼ਰੂਰੀ ਹੋ ਗਈ ਸੀ, ਬਣਦੀ ਸੀ ਇਹ ਗੱਲ, ਕਿਉਂਕਿ ਜਿੰਨੇ ਵੀ ਆਪਣੇ ਸਿੱਖ ਨੇ ਚੜ੍ਹਦੀ ਕਲਾ 'ਚ ਰਹਿਣ। ਬਾਕੀ ਇਹ ਜਿਹੜੇ ਲੋਕ ਨੇ ਡੈਸਟਨੀ ਚਰਚ ਵਾਲੇ, ਜਿਹੜਾ ਇਹਨਾਂ ਦਾ ਮੁਖੀ ਹੈ ਟਮਾਕੀ ਨਾਮ ਦਾ, ਤੇ ਇਹਨੇ ਜਿਹੜਾ ਇਹ ਕਾਰਾ ਕਰਵਾਇਆ, ਤੇ ਇਹ ਸਿਰਫ ਸਿੱਖਾਂ ਦੇ ਲਈ ਨਹੀਂ ਕਰਵਾਉਂਦਾ, ਇਹ ਹੋਰ ਵੀ ਜਿਹੜੇ ਧਰਮ ਨੇ, ਜੇ ਤੁਹਾਡੇ ਹਿੰਦੂਆਂ ਦਾ ਵੀ ਝੰਡੇ ਪਾੜਦੇ ਨੇ, ਸਿੱਖਾਂ ਦੇ ਵੀ ਝੰਡੇ ਪਾੜਦੇ ਨੇ, ਹੋਰ ਵੀ ਲੋਕਾਂ ਦੇ ਝੰ- ਝੰਡੇ ਪਾੜਦੇ ਨੇ। ਪਰ ਸਿੱਖਾਂ ਦੇ ਮੂਹਰੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅੱਜ ਤੁਸੀਂ ਵੇਖ ਲਿਆ ਹੋਣਾ ਕਿ ਉਹ ਜਿਹੜਾ ਕੰਮ ਚੱਲ ਪਿਆ, ਕੰਮ ਤੁਰ ਪਿਆ। ਹਜੇ ਇਹ ਥੋੜ੍ਹੇ ਜਿਹੇ ਲੋਕ ਨੇ ਇਹ ਡੈਸਟਨੀ ਚਰਚ ਵਾਲੇ, ਮਤਲਬ ਥੋੜ੍ਹੇ ਜਿਹੇ ਲੋਕ ਨੇ। ਜਿਵੇਂ ਪੰਜਾਬ 'ਚ ਤੁਸੀਂ ਸ਼ਿਵ ਸੈਨਾ ਵਾਲੇ ਵੇਖੇ ਨਾ, ਇਹਨਾਂ ਦੀ ਤਰਫ ਕੋਈ ਧਿਆਨ ਨਹੀਂ ਦਿੰਦਾ, ਉੱਦਾਂ ਹੀ ਇਹ ਲੋਕ ਨੇ। ਪਰ ਇੱਥੇ ਫਰਕ ਕੀ ਹੈ? ਫਰਕ ਇਹ ਹੈ ਕਿ ਤੁਸੀਂ ਆਲ ਓਵਰ ਵਰਲਡ ਵਿੱਚ, Europe, New Zealand, America, Australia, Canada, ਸਾਰੇ ਜਿੰਨੇ ਵੀ ਦੇਸ਼ ਨੇ ਤੁਸੀਂ, ਈਵਨ ਬੰਗਲਾਦੇਸ਼ ਹੋ ਗਿਆ, ਪਾਕਿਸਤਾਨ ਹੋ ਗਿਆ, ਚਾਈਨਾ ਹੋ ਗਿਆ, ਇਹ ਸਾਰੇ ਤੁਸੀਂ ਦੇਸ਼ ਦੇਖ ਲਓ, ਸਾਰਿਆਂ ਵਿੱਚ ਇੱਕ ਹਵਾ ਚੱਲ ਪਈ ਹੈ, ਟੁਰ ਪਈ ਹੈ ਕਿ ਸਾਰੇ ਹੀ ਇੰਡੀਆ ਦੇ ਖਿਲਾਫ ਨੇ। ਸਾਰਿਆਂ ਨੂੰ ਪਤਾ ਲੱਗਿਆ India is a rogue country, India ਇੱਕ ਆਤੰਕਵਾਦੀ ਦੇਸ਼ ਹੈ, ਅੱਤਵਾਦੀਆਂ ਨੂੰ ਪਨਾਹ ਦਿੰਦਾ ਇਹ। ਤੇ ਬੰਗਲਾਦੇਸ਼ ਵਿੱਚ ਜਿਹੜਾ ਇਹ ਹਾਦੀ ਕਰਕੇ ਇੱਕ ਜਿਹੜਾ ਨੌਜਵਾਨ ਸੀ, ਜਿਹੜਾ ਨੇਤਾ ਸੀ, ਉਹਨੇ ਅੱਗੇ ਚੱਲ ਕੇ ਚਾਰ ਮਹੀਨੇ ਬਾਅਦ ਜਿਹੜੇ ਚੋਣਾਂ ਹੁੰਦੀਆਂ ਸਨ ਬੰਗਲਾਦੇਸ਼ ਵਿੱਚ, ਤੇ ਉਸਨੇ ਜਿਹੜਾ ਉਸ ਦੇ ਵਿੱਚ ਪਾਰਟਿਸਪੇਟ ਵੀ ਕਰਨਾ ਸੀ, ਕੈਂਡੀਡੇਟ ਬਣਨਾ ਸੀਗਾ, ਤੇ ਉਹ ਉਸਨੇ ਇਹ ਨਾਅਰਾ ਦਿੱਤਾ ਸੀਗਾ ਕਿ ਸਾਡੇ ਦੇਸ਼ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਭਾਰਤੀਆਂ ਦਾ ਕੋਈ ਦਖਲ ਨਹੀਂ ਹੋਣਾ ਚਾਹੀਦਾ, ਬੰਗਲਾਦੇਸ਼ ਭਾਰਤੀਆਂ ਦੀ ਕਲੋਨੀ ਨਹੀਂ ਹੈ। ਇਹ ਹਰ ਇੱਕ ਦੇਸ਼ ਜਾ ਕੇ ਦਖਲਅੰਦਾਜ਼ੀ ਕਰਦੇ ਨੇ। ਇਹਨਾਂ ਨੇ ਸਾਡਾ ਸਿੱਖ ਰਾਜ ਵੀ ਤੋੜਿਆ ਹੈ, ਤੁਸੀਂ ਜਾਣਦੇ ਹੋ। ਇਹ ਅਮਰੀਕਾ ਵਿੱਚ ਵੀ ਦਖਲਅੰਦਾਜ਼ੀ ਕਰ ਰਹੇ ਨੇ, ਇਹ ਕੈਨੇਡਾ ਵਿੱਚ ਵੀ ਦਖਲਅੰਦਾਜ਼ੀ ਕੀਤੀ ਇਹਨਾਂ ਨੇ, ਯੂਕੇ, ਆਸਟ੍ਰੇਲੀਆ, ਐਵਰੀਵੇਅਰ ਇਹ ਦਖਲਅੰਦਾਜ਼ੀ। ਪਾਕਿਸਤਾਨ ਦੇ ਵਿੱਚ ਵੀ ਇਹਨਾਂ ਨੇ ਦਖਲਅੰਦਾਜ਼ੀ ਕੀਤੀ ਤੇ ਉੱਥੇ ਪਰਮਜੀਤ singh ਪੰਜਵੜ ਨੂੰ ਮਰਵਾਇਆ, ਹੈ ਨਾ। ਟਰਾਂਸਨੈਸ਼ਨਲ ਰਿਪਰੈਸ਼ਨ ਕਰਦੇ ਨੇ ਇਹ ਲੋਕ ਤੇ ਅੱਤਵਾਦੀ ਕੰਮ ਕਾਰ ਕਾਰਾ ਕਰਦੇ ਨੇ ਤੇ ਦੂਜਿਆਂ ਦੇ ਉੱਤੇ ਅੱਤਵਾਦੀ ਦਾ ਹੁੰਦਾ ਟੈਗ ਲਗਾਉਂਦੇ ਨੇ। ਤੇ ਇਹ ਹਰ ਇੱਕ ਦੇਸ਼ ਵਿੱਚ ਇਹ ਕੰਮ ਤੁਰ ਪਿਆ ਹੈ ਕਿ ਤੁਨੇ ਬੰਗਲਾਦੇਸ਼ ਵਿੱਚ ਦੇਖੋ, ਜਿਹੜਾ ਉਹਨਾਂ ਨੂੰ ਮਰਵਾਇਆ ਤੇ ਜਦੋਂ ਹਾਦੀ ਨੂੰ ਮਰਵਾਇਆ ਬੰਗਲਾਦੇਸ਼ ਵਿੱਚ, ਜਿਹੜਾ ਇਹ ਇੱਕ ਨੌਜਵਾਨ ਮੁੰਡਾ ਸੀ, ਤੇ ਉੱਥੇ ਅੱਜ ਦੀ ਡੇਟ 'ਚ ਫਿਰ ਤੋਂ ਭੀੜ ਜਿਹੜੀ ਹੈ ਉਹ ਭੜਕੀ ਹੋਈ ਹੈ। ਉਹ ਕਹਿੰਦੀ ਹੈ ਕਿ ਇਹ ਜਿਹੜਾ ਕੰਮ ਹੈ ਇਹ ਇੰਡੀਅਨ ਰਾਅ ਏਜੰਸੀ ਨੇ ਕਰਵਾਇਆ ਹੈ, ਇੰਡੀਆ ਨੇ ਕਰਵਾਇਆ ਹੈ। ਤੇ ਉਹ ਉਹਨਾਂ ਨੇ ਆਪਣਾ ਮੈਪ ਵੀ ਜਾਰੀ ਕੀਤਾ, ਜਿਹੜਾ ਸੈਵਨ ਸਿਸਟਰਸ ਚਿਕਨ ਨੈਕ ਹੈ, ਉਹ ਦੱਬਾਂਗੇ ਅਸੀਂ। ਤੇ ਬਹੁਤ ਜਲਦੀ ਇਹ ਕੰਮ ਹੋਣ ਵਾਲਾ। ਅਰੁਣਾਚਲ ਪ੍ਰਦੇਸ਼ ਚਾਈਨਾ ਨੇ ਦੱਬਿਆ, ਚਾਈਨਾ ਵੀ ਪਸੰਦ ਨਹੀਂ ਕਰਦਾ ਇੰਡੀਆ ਨੂੰ। ਸਿਰਫ ਔਰ ਸਿਰਫ ਇੰਡੀਆ ਦਾ ਇੱਕ ਇੰਡੀਆ ਦਾ ਇੱਕ ਮਾਤਰ ਮਿੱਤਰ ਹੈ, ਉਹ ਹੈ ਰਸ਼ੀਆ।
ਹੁਣ ਚੂੰਕਿ ਉੱਥੇ ਕੋਈ ਵੀਡੀਓ ਤਾਂ ਬਣ ਨਹੀਂ ਪਾਈ ਖਾਲਿਸਤਾਨ ਦੇ ਝੰਡਿਆਂ ਦੀ ਜਾਂ ਵਰਸਸ ਕੋਈ newzealand ਦੇ ਝੰਡੇ ਦੀ ਵੀਡੀਓ ਕੋਈ ਬਣ ਨਹੀਂ ਪਾਈ, ਤੇ ਇਹਨਾਂ ਨੇ ਕਨਫਲਿਕਟ ਕਨਫਲਿਕਟ ਦਿਖਾ ਦੇਣਾ ਸੀਗਾ ਭਾਰਤੀ ਮੀਡੀਆ ਵਾਲਿਆਂ ਨੇ ਕਿ ਦੇਖੋ ਜੀ ਉੱਥੇ। ਤੇ ਉਸ ਦੇ ਬਾਵਜੂਦ ਇਹਨਾਂ ਨੇ ਕੀ ਕਰਿਆ ਕਿ ਸਕਰੀਨਸ਼ਾਟਸ ਲੈ ਕੇ ਉਹਨਾਂ ਨੇ ਲਗਾਏ ਉੱਥੇ, ਇਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਕਿ ਉਹ ਲਿਖ ਲਿਖ ਰਹੇ ਨੇ, ਇੰਗਲਿਸ਼ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਉਹਨਾਂ ਨੇ। ਉਸ ਦਾ ਪੰਜਾਬੀ ਅਨੁਵਾਦ ਕਰ ਦਿਖਾ ਦਿੰਦਾ ਕਿ ਉਹ ਦਿਖਾ ਰਹੇ ਨੇ ਕਿ ਜਿਹੜੇ ਜਿਹੜੇ newzealand ਦੇ ਜਿਹੜੇ ਸੱਚੇ ਦੇਸ਼ ਭਗਤ ਨੇ, ਉਹ ਖਾਲਿਸਤਾਨੀਆਂ ਦੇ ਮੂਹਰੇ ਪ੍ਰੋਟੈਸਟ ਕਰਦੇ ਹੋਏ ਕਿ ਉਹ ਆਪਣੇ ਦੇਸ਼ ਵਾਪਸ ਜਾਣ। ਤੇ ਇਸ ਤਰੀਕੇ ਦਾ ਮਤਲਬ ਇਹਨਾਂ ਨੂੰ ਉਹਨਾਂ ਨੂੰ ਹੋਰ ਕੁਝ ਨਹੀਂ ਲੱਭਿਆ। ਤੇ ਵਧੀਆ ਹੋਇਆ, ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ। ਪਰ ਉੱਥੇ ਜਿਹੜਾ ਨਗਰ ਕੀਰਤਨ ਹੋ ਰਿਹਾ ਸੀਗਾ, ਜਿਹੜੇ ਸਾਡੇ ਹੀ ਆਪਣੇ ਸਿੱਖਾਂ ਦੇ ਬੰਦੇ ਰੋਕਦੇ ਸੀਗੇ, ਉਹ ਜੀ ਨਹੀਂ ਨਹੀਂ, ਨਾਅਰੇ ਨਾ ਲਗਾਓ, ਇਹ ਨਾ ਕਰੋ, ਉਹ ਨਾ ਕਰੋ, ਜੈਕਾਰੇ ਨਾ ਲਗਾਓ, ਇਹ ਲੜਾਈ ਹੋ ਜਾਏਗੀ, ਇੱਦਾਂ ਦੀ ਗੱਲ, ਉੱਦਾਂ ਦੀ ਗੱਲ। ਤੇ ਅੱਜ ਪਤਾ ਲੱਗ ਗਿਆ ਹੋਣਾ ਕਿ ਤੁਹਾਨੂੰ ਕਿਸ ਦੇ ਵਿੱਚ ਕਿੱਥੇ ਹੋਣਾ ਚਾਹੀਦਾ। ਇੱਕ ਪਾਸਾ ਕਰ ਲਓ, ਜਾਂ ਹਿੰਦੁਸਤਾਨ ਜਾਂ ਖਾਲਿਸਤਾਨ। ਅੱਜ ਦੀ ਡੇਟ ਵਿੱਚ ਜੇਕਰ ਤੁਸੀਂ ਖਾਲਿਸਤਾਨ ਕਹੋਗੇ ਤੇ ਭਾਈ ਜੀ ਤੁਸੀਂ ਤਾਂ ਹੀ ਬਚ ਸਕਦੇ ਹੋ, ਹਿੰਦੁਸਤਾਨ ਕਹਿਣ ਤੇ ਤੁਸੀਂ ਬਚੋਗੇ ਨਹੀਂ। ਇਹ ਸਾਰੇ ਦੇਸ਼ਾਂ ਵਿੱਚ ਅਜੇ ਥੋੜ੍ਹੇ ਲੋਕ ਨੇ ਤੇ ਹੋਰ ਲੋਕਲ ਜਨਤਾ ਨੂੰ ਪਤਾ ਲੱਗਣਾ ਹੀ ਲੱਗਣਾ। ਅਮਰੀਕਾ ਵਿੱਚ ਵੀ ਕੰਮ ਤੁਰ ਪਿਆ ਹੈ ਜੀ, ਕੈਨੇਡਾ ਵਿੱਚ ਤਾਂ ਕੰਮ ਤੁਰ ਪਿਆ ਹੈ। ਅਸੀਂ ਸਿੱਖ khalistani ਹਾਂ, ਆਪਣੇ ਆਪ ਨੂੰ khalistani ਅਖਾਓ। ਜਿਹੜੇ ਪੋਲੀਟੀਕਲ ਅਸਾਈਲਮ ਲੈਂਦੇ ਹੋ, ਉੱਥੇ ਜਾ ਕੇ ਪੀ ਆਰ ਲੈਣ ਦੇ ਲਈ ਤੁਸੀਂ ਕੇਸ ਲਗਾਉਂਦੇ ਹੋ, ਜਲਦੀ ਨਾਲ ਮਤਲਬ ਜਲਦੀ ਕੰਮ ਹੋ ਜੇ ਤੁਹਾਡਾ ਤੇ ਅਸਾਈਲਮ ਲੈਂਦੇ ਹੋ, ਉਸ ਚੀਜ਼ 'ਤੇ ਖੜੋ, ਆਪਣੇ ਆਪ ਨੂੰ khalistani ਕਹੋ, ਨਾ ਕਿ ਇੰਡੀਅਨ। ਕਿਉਂਕਿ ਤੁਸੀਂ ਦੇਖ ਲਿਆ, ਜੇਕਰ ਤੁਸੀਂ ਕਹਿੰਦੇ ਹੋ ਕਿ ਅਸੀਂ ਹਿੰਦੁਸਤਾਨੀ ਆ, ਇੰਡੀਅਨ ਆ, ਤਾਂ ਹੀ ਕਰਕੇ ਤੇ ਆ ਵਿਰੋਧ ਹੋਇਆ। ਉਹਨਾਂ ਨੂੰ ਲੱਗਦਾ ਹੈ ਕਿ ਹਾਂ ਇਹ ਵੀ ਹਿੰਦੁਸਤਾਨੀ ਨੇ, ਇੰਡੀਅਨ ਨੇ, ਇਸ ਕਰਕੇ ਤਾਂ ਵਿਰੋਧ ਕਰ ਰਹੇ ਨੇ। ਜੇਕਰ ਉਹਨਾਂ ਨੂੰ ਪਤਾ ਹੋਵੇ ਕਿ ਨਹੀਂ ਜੀ ਇਹ khalistani ਨੇ, ਇਹ ਆਪਣਾ ਦੇਸ਼ ਆਜ਼ਾਦ ਕਰਾ ਰਹੇ ਨੇ, ਭਾਰਤ ਨੇ ਇਹਨਾਂ ਦਾ ਦੇਸ਼ ਦਬਲਿਆ ਹੋਇਆ ਧੋਖੇ ਨਾਲ, ਆਜ਼ਾਦ ਆਜ਼ਾਦ ਕਰਵਾ ਰਹੇ ਨੇ ਆਪਣਾ ਦੇਸ਼, ਤਾਂ ਉਹਨਾਂ ਦਾ ਕਦਾ ਕੋਈ ਵਿਰੋਧ ਨਹੀਂ ਹੋਣਾ ਸੀਗਾ। ਤੁਸੀਂ ਆਪਣੇ ਆਪ ਨੂੰ ਚੇਂਜ ਕਰੋ, ਇਹਨਾਂ ਤੋਂ ਖਹਿੜਾ ਛੁਡਾਓ। ਤੁਹਾਡਾ ਅੱਜ ਦੀ ਡੇਟ 'ਚ ਅਗਰ ਜੇਕਰ ਤੋਂ ਤੁਹਾਨੂੰ ਇਹ ਬਾਹਰ ਕੱਢ ਦੇਣ, ਪਿੱਛੇ ਤੇ ਤੁਹਾਡੇ ਕੋਲ ਤਾਂ ਕਈ ਹੈ ਹੀ ਹੈ। punjab 'ਚ ਤੁਸੀਂ ਚਲੇ ਜਾਓਗੇ, ਉੱਥੇ ਭਾਰਤੀਆਂ ਨੇ ਤੁਹਾਡੇ ਨਾਲ ਧੱਕਾ ਕਰਨਾ, ਭਈਆਂ ਨੇ ਤੁਹਾਡੇ ਨਾਲ ਧੱਕਾ ਕਰਨਾ, ਹਿੰਦੁਸਤਾਨੀਆਂ ਨੇ ਤੇ ਧੱਕਾ ਹੋ ਰਿਹਾ ਤੁਹਾਡੇ ਨਾਲ ਅੱਜ ਵੀ। ਉੱਥੇ ਵੀ ਤੁਹਾਡਾ ਕੋਈ ਨਹੀਂ, ਫਿਰ ਉਰੇ ਵੀ ਤੁਹਾਡਾ ਕੋਈ ਨਹੀਂ ਰਹਿਣਾ। ਤੇ newzealand ਵਿੱਚ ਰਹਿ ਰਹੇ ਹੋ, ਅਮਰੀਕਾ 'ਚ ਰਹਿ ਰਹੇ ਹੋ, ਜਿੱਥੇ ਮਰਜ਼ੀ ਰਹਿ ਰਹੇ ਹੋ, ਜਿਸ ਕੰਟਰੀ 'ਚ ਰਹਿ ਰਹੇ ਹੋ, ਉੱਥੇ ਦਾ ਉੱਥੇ ਸਪੋਰਟ ਕਰੋ। ਉਹ ਕੰਟਰੀ ਤੁਹਾਨੂੰ ਮਾਰ ਨਹੀਂ ਰਹੀ, ਉੱਥੇ ਦੀ ਜਿਹੜਾ ਸ਼ਾਸਨ ਪ੍ਰਸ਼ਾਸਨ ਹੈ, ਉੱਥੇ ਦੀ ਤੁਹਾਡੀ ਮਿਨਿਸਟਰੀ ਹੈ, ਤੁਹਾਡਾ ਸਪੋਰਟ ਕਰ ਰਹੀ ਹੈ। ਪਿਛਲੇ ਦਿਨੋਂ ਜਿਹੜਾ ਪ੍ਰਧਾਨ ਮੰਤਰੀ ਵੀ ਹੈ newzealand ਦਾ, ਗੁਰਦੁਆਰੇ ਆਇਆ ਸੀਗਾ, ਗੁਰਦੁਆਰਾ ਸਾਹਿਬ 'ਚ ਆਇਆ ਸੀਗਾ। ਤੇ ਉੱਥੇ ਜਿਹੜੇ ਪੱਤਰਕਾਰ ਜੀ ਸੀ, ਪੱਤਰਕਾਰ ਸੀਗੇ, ਉਹਦਾ ਨਾਮ ਮੇਰਾ ਯਾਦ ਨਹੀਂ ਆ ਰਿਹਾ, ਪੱਗ ਬੰਨ੍ਹ ਕੇ ਆਪਣੇ ਆਪ ਨੂੰ ਕਹਿੰਦਾ ਮੈਂ ਪੰਜਾਬ ਕੇ ਮੈਂ ਇੰਡੀਅਨ ਚੈਨਲ ਚਲਾਉਂਦਾ, ਇੰਡੀਅਨ ਮਤਲਬ ਪੱਤਰਕਾਰ ਹਾਂ ਤੇ ਪੰਜਾਬ ਕੇਸਰੀ ਰਨ ਕਰਦਾ ਵਾਂ, ਮੇਰੇ ਚਾਰ ਚਾਰ ਚੈਨਲ, ਮਤਲਬ ਪ੍ਰਾਊਡਲੀ ਆਪਣੇ ਆਪ ਨੂੰ ਇੰਡੀਅਨ ਕਹਿ ਰਹੇ ਸੀ ਕੁੱਲ ਮਿਲਾ ਕੇ।
ਤੇ ਇਹ ਸਭ ਚੀਜ਼ਾਂ ਕਹਿਣਾ ਬੰਦ ਕਰੋ। ਤੁਸੀਂ ਸਿਰਫ ਇਹ ਕਹਿ ਸਕਦੇ ਹੋ ਕਿ ਹਾਂ ਜੀ, ਅਸੀਂ ਪੰਜਾਬ, ਮੇਰਾ ਅਖਬਾਰ ਹੈ, ਸਾਡਾ ਅਖਬਾਰ, ਅਸੀਂ ਚਾਰ ਪੰਜਾਬੀ ਕੇਸਰੀ ਦੇ ਨਾਲ ਸਾਡੇ ਚਾਰ ਚੈਨਲ ਨੇ ਜਾਂ ਚਾਰ ਤਰੀਕੇ ਦੇ ਅਖਬਾਰ ਨੇ, ਉਹ ਅਸੀਂ ਰਨ ਕਰਦੇ ਹਾਂ। ਜ਼ਰੂਰੀ ਹੈ ਇੰਡੀਅਨ ਕਹਿਣਾ? ਆਪਣੇ ਆਪ ਨੂੰ ਜੁੱਤੀਆਂ ਪਾਉਣੀਆਂ ਹੋਣ ਤੇ ਇੰਡੀਅਨ ਕਹੋ। ਤੇ ਉਹੀ ਉਸੇ ਚੀਜ਼ ਦਾ ਇਹ ਤੁਹਾਨੂੰ ਮਿਲਿਆ, ਵਧੀਆ ਹੈ ਮਿਲਿਆ, ਤਾਂ ਕਿ ਤੁਹਾਨੂੰ ਹੁਣ ਪਤਾ ਲੱਗ ਸਕੇ ਕਿ ਤੁਸੀਂ ਇੰਡੀਆ ਹੋ ਤੇ ਤੁਹਾਨੂੰ ਜੁੱਤੀਆਂ ਪੈਣੀਆਂ, ਇੰਡੀਆ ਇੰਡੀਅਨ ਹੋ ਤੇ ਤੁਹਾਨੂੰ ਜੁੱਤੀਆਂ ਪੈਣੀਆਂ ਹੀ ਪੈਣੀਆਂ। ਇਹ ਕੰਮ ਹਰ ਪਾਸੇ ਟੁਰ ਪਿਆ ਹੈ, ਪਾਕਿਸਤਾਨ ਦੇ ਵਿੱਚ ਵੀ, ਬੰਗਲਾਦੇਸ਼ ਵਿੱਚ ਵੀ। ਬੰਗਲਾਦੇਸ਼ ਵਿੱਚ ਤੇ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ। newzealand ਦੇ ਵਿੱਚ ਵੀ ਤੁਰ ਪਿਆ ਇਹ ਕੰਮ। ਇਹ ਕੰਮ ਹੋਰ ਵੀ ਟੁਰਨਾ ਅਗਾਂਹ, ਹੋਰ ਵੀ ਚੱਲਣਾ ਇਹ ਕੰਮ। ਹਿੰਦੁਸਤਾਨੀਆਂ ਨੂੰ ਖਦੇੜ ਖਦੇੜ ਕੇ ਪੂਰੀ ਦੁਨੀਆ ਵਿੱਚੋਂ ਭਜਾਇਆ ਜਾਏਗਾ ਤਾਂ ਹਿੰਦੁਸਤਾਨੀਆਂ ਦੇ ਟੁਕੜੇ ਵੀ ਹੋਣਗੇ। ਹਿੰਦੁਸਤਾਨ ਦੀ ਤੁਸੀਂ ਆਰਥਿਕਤਾ ਦੇਖ ਲਓ, ਬਿਲਕੁਲ ਖਤਮ ਹੈ। ਇਕਨੋਮੀ ਦੇਖ ਲਓ, ਖਤਮ ਹੈ। ਰੁਪਈਆ ਇਕਿਆਨਵੇਂ ਤੇ, ਡਾਲਰ ਇਕਿਆਨਵੇਂ ਤੇ ਪਹੁੰਚ ਗਿਆ। ਭਾਰਤ ਦੇ ਜਿਹੜੇ ਇਕਿਆਨਵੇਂ ਰੁਪਈਏ ਤੁਸੀਂ ਪੇ ਕਰੋਗੇ ਤਾਂ ਜਾ ਕੇ ਤੁਹਾਨੂੰ ਜਾ ਕੇ ਡਾਲਰ ਮਿਲੂਗਾ ਤੁਹਾਨੂੰ। ਤੇ ਆਪਣੀ ਅਕਲ ਤੇ ਹੱਥ ਮਾਰੋ ਤੇ ਆਪਣੇ ਰਾਜ ਵੱਲ ਵਧੋ, khalistani ਅਖਵਾਓ, ਪੰਜਾਬੀ ਅਖਵਾਓ, ਕਹੋ ਕਿ ਹਾਂ, ਅਸੀਂ ਇੰਡੀਅਨ ਨਹੀਂ ਹਾਂ, ਅਸੀਂ khalistani ਹਾਂ। ਅਸੀਂ ਅਜੇ ਹੋਰ ਵੀ ਦੇ ਜਗ੍ਹਾ ਹੈਗੀਆਂ ਨੇ। ਹੁਣ ਤੁਸੀਂ ਇਹ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਣਾ। ਇਹ newzealand ਵਿੱਚ ਇੱਕ ਹੋਰ ਜਗ੍ਹਾ ਤੇ ਇਹ ਭਈਆ ਨੇ ਮੰਦਰ ਜਿਹਾ ਬਣਾਇਆ, ਉਹਦੇ ਉੱਤੇ ਹਨੂਮਾਨ ਦੀ ਮੂਰਤੀ ਲਗਵਾ ਰਹੇ ਸੀਗੇ। ਤੇ ਇਹੀ ਦਿਮਾਗੀ ਨੇ ਦੇਖੋ ਇਹ ਵਿਰੋਧ ਕੀਤਾ, ਕਿਹਾ ਕਿ ਇੱਥੇ newzealand ਦੇ ਵਿੱਚ ਇਹ ਸਟੈਚੂ ਕਿਉਂ ਲੱਗ ਰਿਹਾ ਹੈ, ਕੀ ਮਤਲਬ ਹੈ? ਇਹ ਤੁਸੀਂ ਦੇਖ ਸਕਦੇ ਹੋ। ਤੇ ਗੱਲਾਂ ਬਹੁਤ ਨੇ, ਇਹ ਕੰਮ ਤੁਰ ਪਿਆ ਜੇ। ਇਹ ਥੋੜੇ ਲੋਕ ਨੇ, ਇਹ ਆਪਣੇ ਆਪ ਨੂੰ ਪ੍ਰੋਟੈਸਟ ਕਰ ਰਹੇ ਨੇ। ਇਹਨਾਂ ਨੂੰ ਕਿਸੇ ਇਹਨਾਂ ਨੂੰ ਲੱਗਿਆ ਕਿ ਇਹ ਇੰਡੀਅਨ ਨੇ, ਕਿਉਂਕਿ ਤੁਸੀਂ ਅਖਾਉਂਦੇ ਹੋ ਆਪਣੇ ਆਪ ਨੂੰ ਇੰਡੀਅਨ। ਆਪਣੇ ਆਪ ਨੂੰ ਇੰਡੀਅਨ ਅਖਾਉਣਾ ਬੰਦ ਕਰੋ। ਤੁਸੀਂ ਪੰਜਾਬੀ ਹੋ, ਤੁਸੀਂ ਸਿੱਖ ਹੋ, ਤੁਸੀਂ khalistani ਹੋ। ਤੁਸੀਂ ਵੋਟਾਂ ਪਾਈਆਂ ਖਾਲਿਸਤਾਨ ਦੇ ਲਈ, ਫਿਰ ਤੁਸੀਂ ਇੰਡੀਆ ਦੇ ਲਈ ਥੋੜ੍ਹੇ ਨਾ ਪਾਈਆਂ ਵੋਟਾਂ। ਜੇ ਇੰਡੀਆ ਇੰਨੀ ਵਧੀਆ ਕੰਟਰੀ ਸੀ, ਫਿਰ ਇੰਡੀਆ ਵਿੱਚ ਹੀ ਰਹਿੰਦੇ ਜਾ ਕੇ, ਸਾਨੂੰ ਇੱਥੇ ਆਉਣ ਦੀ ਕੀ ਲੋੜ ਸੀ? ਧੱਕਾ ਕਰਦੇ ਨੇ ਸਾਡੇ ਨਾਲ, ਸਾਡੇ ਨਾਲ ਕੀ ਕੁਝ ਨਹੀਂ ਕਰਿਆ ਇਹਨਾਂ ਨੇ, ਹਿੰਦੁਸਤਾਨੀਆਂ ਨੇ। ਤੇ ਸਾਰੀ ਦੁਨੀਆ ਅੱਜ ਤੁਹਾਡੇ ਕਰਕੇ ਸਮਝੀ ਹੈ, ਤੁਹਾਡੇ refrendum ਕਰਕੇ ਸਮਝੀ ਹੈ ਕਿ ਇਹਨਾਂ ਨੇ ਕਿੰਨਾ ਕੁ ਧੱਕਾ ਕੀਤਾ ਸਾਡੇ ਨਾਲ। ਆਪਣੀ ਅਕਲ ਤੇ ਹੱਥ ਮਾਰੋ, ਸਿਆਣੇ ਬਣੋ ਤੇ ਆਪਣੇ ਆਪ ਨੂੰ khalistani ਅਖਵਾਓ, ਪੰਜਾਬੀ ਅਖਵਾਓ। ਤੁਸੀਂ ਕਹੋ ਕਿ this is New Zealand, of course this is not India and we are Punjabi, we are Khalistani, we are not an Indian.
ਤੇ ਇਸ ਦੇ ਨਾਲ ਮੈਂ ਆਪਣੇ ਵਿਚਾਰਾਂ ਨੂੰ ਸੰਕੋਚਦਾ ਹੋਇਆ ਤੁਹਾਡੇ ਤੋਂ ਵਿਦਾ ਲੈਂਦਾ ਵਾਂ ਤੇ ਹੱਸਦੇ ਵਸਦੇ ਰਹੋ। ਤੇ ਜਿਨ੍ਹਾਂ ਨੇ ਬੇਨਤੀ ਇਹੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ। ਤੇ ਬਾਕੀ ਹੱਕ ਤੇ ਸੱਚ ਦੀ ਗੱਲ ਕਰਦੇ ਆਏ ਹਾਂ ਤੇ ਕਰਦੇ ਰਵਾਂਗੇ। ਮਿਲਦੇ ਹਾਂ ਨੈਕਸਟ ਟੌਪਿਕ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।